ਹੈ ਮੀ ਤੇਰੇ ਨਾਨਕੇ ਮਾਨਸਾ ਨਾ?
ਹਾਂ।
ਤੇ ਉੱਥੋਂ ਦੇ ਉਹ ਕਾਲੇ ਕਾਹਤੋਂ ਆ?
ਕਾਲੇ ਫਿਰ ਉੱਥੇ ਗੱਡੀ ਲੰਘਦੀ ਸੀ, ਮੱਥੇ ਲੱਗਦੀ ਸੀ, ਦੇਖਣ ਜਾਂਦੀਆਂ ਪਹਿਲਾਂ ਬੁੜੀਆਂ ਜਦੋਂ ਚੱਲੀ ਚੱਲੀ ਸੀ, ਭੱਜ ਕੇ ਦੇਖਣ ਜਾਂਦੀਆਂ, ਉੱਥੇ ਮਹੀਨਾ ਜਾਂਦੀਆਂ ਰਹੀਆਂ। ਜਦੋਂ ਉਹ ਆਈ ਧੁੱਕ ਧੁੱਕ ਕਰਦੀ ਤੇ ਪੁੱਠੀਆਂ ਡਿੱਗ ਪਈਆਂ ਨਾਨੀਆਂ ਦੀ, ਅਸੀਂ ਤਾਂ ਡਰ ਗਈਆਂ ਸਾਰੀਆਂ।
ਨਾਨੀ ਤਾਂ ਆਂਦੀ ਸੀ ਵੀ ਇੱਥੋਂ ਦੇ ਤਾਂ ਕਾਲੇ ਆ, ਗੱਡੀ ਮੱਥੇ
ਨਹੀਂ, ਹਾਂ ਮੱਥੇ ਲੱਗਦੀ ਗੱਡੀ ਵੀ ਉਹਦਾ ਤਾਂ ਉਹ ਆਈ ਗੱਡੀ ਕਾਲੀ ਸੀ ਕੋਲ ਦੀ ਲੰਘਦੇ ਉਦੋਂ। ਹੁਣ ਤਾਂ ਰੇਲਾਂ ਹੋਰ ਹਿਸਾਬ ਦੀਆਂ ਚੱਲ ਗਈਆਂ, ਉਦੋਂ ਹੋਈ ਸੀ ਕੋਲੇ ਵਾਲੀ।
ਹਾਂ ਸਹੀ ਗੱਲ ਆ ਵੀ ਆਪਣੇ ਮਾਮੇ ਕੇ ਐਂ ਲੱਗਦੇ ਆ ਨਾ ਵੀ ਇਹ ਜੱਟ ਨਹੀਂ ਹੁੰਦੇ ਜਿਵੇਂ, ਤੇ ਰੰਗ ਇਹ ਪੱਕੇ ਦੇ ਆ ਸਾਰੇ ਕੰਮ ਤੇ ਉਹ ਆ ਵੀ ਆਂਦੇ ਸਿਆਣੀਆਂ ਬੁੜੀਆਂ ਦੇ ਗੱਡੀ ਨਾਨੀਆਂ ਦੀ ਤੇ
ਹਾਂ। ਹਾਂ। ਹਾਂ, ਹਾਂ ਹਾਂ ਮੱਥੇ ਲੱਗਦੀ ਹਾਂ, ਤਾਂ ਹੀ ਤਾਂ ਕਾਲੇ ਆ, ਤਾਂ ਹੀ ਤਾਂ ਕਾਲੇ ਆ।
ਜਿਨ੍ਹਾਂ ਦੇ ਪਹਿਲੀ ਵਾਰ ਟ੍ਰੇਨਾਂ ਚੱਲੀਆਂ ਹੋਣਗੀਆਂ ਮਸਾਂ।
ਹਾਂ ਉਹ ਪਹਿਲੀ ਵਾਰੀ ਚੱਲੀਆਂ ਵੇਖਣ ਗਈਆਂ ਸੀ ਨਾ, ਪਕਾ ਕੇ ਰੋਟੀ ਕੰਮ ਕਰਕੇ ਦਵਾ ਦੇਖਣ ਜਾਂਦੇ ਵੀ ਹੁਣ ਗੱਡੀ ਆਈ ਹੁਣ ਆਈ। ਕਹਿੰਦੀ ਅਸੀਂ ਮਹੀਨਾ ਜਾਂਦੀਆਂ ਰਹੀਆਂ ਤੇ ਜਦੋਂ ਦੇਖੀ ਤੇ ਮਹੀਨਾ ਆਈ ਨਹੀਂ, ਰੋਜ਼ ਦੇਖਣ ਵਗ ਜਾ ਕਰਨ, ਮਹੀਨਾ ਨਾ ਆਈ।
ਅੱਛਾ, ਮਹੀਨਾ ਆਈ ਨਹੀਂ ਸੀ? ਖਬਰ ਆਉਣੀ ਸੀ।
ਹਾਂ ਖਬਰ ਆਉਂਦੀ ਸੀ ਨਾ ਵੀ ਹੁਣ ਆਊ ਇੰਨੇ ਟਾਈਮ ਤੇ ਆਥਣੇ ਆਉਂਦੀਆਂ। ਜਦੋਂ ਆਈ ਆਦੀ ਧੁੱਕ ਧੁੱਕ ਕਰਦੀ ਕਾਲੀ, ਪੁੱਠੀਆਂ ਜਾਪੀਆਂ, ਅੱਖਾਂ ਵੀ ਚਲੀਆਂ, ਆਏ ਤਾਂ ਭੂਤ ਤੇ ਤਾਂ ਹੀ ਤਾਂ ਕਾਲੇ ਆ।
ਕਾਲੀ ਕਾਲਕਾਂ ਦੇ ਹੁੰਦੇ ਸੀ, ਕਾਲਕਾ ਆ ਗਈ ਹੈ ਨਾ।
ਹਾਂ ਹਾਂ ਹਾਂ।
ਇਹ ਕਿਉਂ ਆ ਵੀ ਲੱਤੜ ਦੁਖੋਰਾ ਕਿਹਨੂੰ ਕਹਿੰਦੇ ਨਾ?
ਹਾਂ, ਹਾਂ।
ਟ੍ਰੇਨ ਦੇ ਆਸੇ-ਪਾਸੇ ਕਹਿੰਦੇ ਸੁੰਨੀ ਧਰਤੀ ਤਾਂ ਕਹੀ ਗਈ ਆ ਵੀ ਉਦੋਂ ਅਮ, ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਪਰੇ ਦੂਰ ਲੈਣਾ ਤਾਂ ਹੋ ਜੋ ਵੀ ਥੱਲੇ ਵੀ ਆ ਸਕਦਾ।
ਹੋਰ, ਹਾਂ। ਹਾਂ, ਨਹੀਂ। ਹਾਂ, ਹਾਂ। ਬੋਲੀ ਧਰਤੀ।
ਬੋਲੀ ਧਰਤੀ।
ਹਾਂ ਬੋਲੀ ਧਰਤੀ।
ਬੋਲੀ ਧਰਤੀ ਕਿਹਾ ਜਾਂਦਾ।
ਹਾਂ ਇੱਧਰ ਵੀ ਬੋਲੀ ਧਰਤੀ ਹੈ। ਆ ਨਹੀਂ ਹਾਂ ਇੱਧਰ ਵੀ ਬੋਲੀ ਧਰਤੀ ਹੈ।
ਫਿਰ ਉਹ ਵੀ ਜਿੱਥੇ ਟ੍ਰੇਨ ਦੀਆਂ ਪਟੜੀਆਂ ਬੋਲੀ ਧਰਤੀ ਤਾਂ ਕਿਹਾ ਗਿਆ।
ਤਾਂ, ਹਾਂ, ਹਾਂ, ਤਾਂ ਕਿਹਾ।
ਇਹ ਸਰਕਾਰ ਨੇ ਬਣਾਈਆਂ ਤਾਂ ਪਿੰਡਾਂ ਸ਼ਹਿਰਾਂ ਤੋਂ ਬਾਹਰ-ਬਾਹਰ ਸੀ।
ਬਾਰ ਬਾਰ ਹੁਣ ਤਾਂ ਤੇ ਸਾਰੇ ਵਸ ਗਏ ਚਾਰ ਸਪੇਰੇ, ਉਹ ਤਾਂ ਬੈਠੇ ਤਾਂ ਵਿੱਚ ਆ ਗਈਆਂ ਟ੍ਰੇਨਾਂ ਤਾਂ।
ਹੁਣ ਬਸ ਗਏ ਜਾ ਕੇ ਉੱਥੇ ਟ੍ਰੇਨਾਂ ਦੇ ਉੱਤੇ ਬੈਠੇ ਨੇ। ਸਰਕਾਰ ਮਾੜੀ ਹੈ ਫਿਰ ਕਹਿਣਗੇ।
ਹਾਂ ਫੇਰ ਸਰਕਾਰ ਮਾੜੀ ਹੈ। ਸੜਕਾਂ
ਆਈ ਜੀਟੀ ਰੋਡ ਸੀ, ਜੀਟੀ ਰੋਡ ਵੀ ਬਾਹਰ-ਬਾਹਰ ਦੀ ਕੱਢੀਆਂ
ਕਰ ਆ ਤੂੰ ਦੇਖ ਲਈ ਹੁਣ ਇੱਥੇ ਪੈਲਸ ਹਾਂ ਇੱਧਰ ਪਾ ਲਏ, ਇੱਧਰ ਪਾ ਲਏ, ਘਰ ਪਾ ਲਏ, ਬਸ ਰੁਕ ਗਈਆਂ ਉਹ ਵੀ, ਉਹ ਬਾਰ ਬਾਰ ਸੜਕਾਂ ਵੀ ਰੁਕ ਗਈਆਂ।
ਤੇ ਉਹ ਵੀ ਲੋਕਾਂ ਨੇ ਸੜਕਾਂ ਤੇ ਹਾਦਸੇ ਹੋਣੇ ਹੀ ਆ ਜਦੋਂ ਨੇੜੇ ਤੋਂ ਵਸ ਗਏ।
ਹਾਂ ਹਾਂ ਸਰਕਾਰ ਮਾੜੀ ਹੈ ਫਿਰ ਸਰਕਾਰ ਐ
ਦਿਨੇ ਵਾਲੇ ਤਾਂ ਨਾਨੀ ਆਈ ਵੀ ਸੀ, ਕਹਿੰਦੀ ਸਾਡੇ ਪਿੰਡ ਬੱਸ ਚੱਲੀ ਸੀ, ਉਦੋਂ ਵੀ ਦੇਖਣ ਜਾਂਦੇ ਸੀ ਲੋਕ।
ਹਾਂ ਹੋ ਵੀ ਮਸਾਂ ਚਾਅ ਸੀ ਨਾ ਲੋਕਾਂ ਨੂੰ।
ਕਹਿੰਦੇ ਪਿੰਡ ਬੱਸ ਚੱਲੀ, ਕਹਿੰਦੀ ਇੱਕ ਕੀਮੇ ਵਰਗੇ ਕਹਿੰਦੀ ਤੇ ਜਗਦੇਵ ਕਹਿੰਦੀ ਛੋਟੇ ਹੁੰਦੇ ਕਹਿੰਦੀ ਇਹ ਭਾਈ ਉੱਠ ਗਏ ਹਨਾ, ਇਹ ਦੱਸਦੀ ਸੀ। ਕਹਿੰਦੀ ਇੱਕ ਵਾਰੀ ਕਹਿੰਦੀ ਮੈਂ ਬਹੁਤ ਕੁ- ਕੁੱਟੇ ਕਹਿੰਦੀ ਕੀਮੇ ਤੇ ਕਹਿੰਦੀ ਦੋਨੇ
ਹਾਂ, ਦੱਸ। ਹਾਂ ਹਾਂ ਵੀ ਹਾਂ ਵੀ ਹੇਠਾਂ, ਹਾਂ ਵੀ ਹੇਠਾਂ ਆ ਜਾਂਦੇ ਤਾਂ ਜਵਾਕਾਂ ਨੂੰ ਕੀ ਪਤਾ ਹੁੰਦਾ।
ਕਹਿੰਦੀ ਬੱਸ ਕਹਿੰਦੀ ਬੱਸ ਦੇਖਣ ਗਏ ਸੀ।
ਹਾਂ ਤੇ ਜੇ ਉਦੋਂ ਚੱਲੀਆਂ ਚੱਲੀਆਂ ਸੀ ਉਦੋਂ ਹਰੇਕ ਵੇਖਣ ਜਾਂਦਾ ਸੀ ਚੀਜ਼ ਨੂੰ, ਚਾਅ ਸੀ ਲੋਕਾਂ ਨੂੰ। ਤੇ ਹੁਣ ਤਾਂ
ਤੂੰ ਆਂਦੀ ਸਾਡੇ ਬ- ਬਿਜਲੀ ਵੀ ਸਭ ਤੋਂ ਪਹਿਲਾਂ ਤੁਹਾਡੇ ਲੱਗੀ?
ਹਾਂ ਸਾਡੇ ਲੱਗੀ ਸੀ ਪਹਿਲਾਂ।
ਸਾਡੇ ਸਾਡੇ ਹਾਂ ਜਦੋਂ ਆਈ ਹੈ ਤਿੰਨ।
ਪਹਿਲਾਂ ਕੀ ਚਲਾਉਂਦੇ ਸੀ?
ਹੈਂ?
ਪਹਿਲਾਂ
ਪਹਿਲਾਂ ਬਾ ਅਸੀਂ ਚਲਾਈ ਸੀ।
ਨਹੀਂ, ਪਹਿਲਾਂ ਲਾਲਟਨਾਂ ਚਲਾਉਂਦੇ ਸੀ ਬਿਜਲੀ ਤੋਂ ਪਹਿਲਾਂ?
ਹਾਂ ਹਾਂ, ਲਾਟਣਾ ਜਾਂ ਦੀਵੇ, ਲਾਟਣਾ ਹੁੰਦੀਆਂ ਸੀ।
ਫੇਰ ਤੁਹਾਨੂੰ ਕੀ ਪਤਾ ਲੱਗਿਆ ਸੀ ਬਿਜਲੀ ਆਈ ਦਾ?
ਬਿਜਲੀ ਸਾਡੇ ਸਰਪੰਚ ਨੇ ਪਹਿਲਾਂ ਖੰਭੇ ਸਟਾਏ।
ਅੱਛਾ।
ਪਿੰਡ ਦੇ ਨੇ।
ਹਾਂ।
ਫੇਰ ਉਹ ਬਿਜਲੀ ਫਿੱਟ ਵੀ ਭਾਈ ਕਰਾ ਲਓ, ਬਿੱਲ ਭਰੋ, ਆਹ ਇਹਦਾ ਕਨੈਕਸ਼ਨ ਭਰੋ ਬਿਜਲੀ ਦਾ। ਤਾਂ ਥੋੜੇ ਹੀ ਸੀ ਉਦੋਂ, ਸਾਡੀ ਸਾਡੇ ਨਾਲ ਤਾਂ ਤਿੰਨ ਭਰਤੇ ਸੀ ਇਕੱਠੇ।
ਅੱਛਾ।
ਤਿੰਨੀ ਘਰੀ ਮੀਟਰ ਲਾ ਗਏ ਤੇ ਸਭ ਤੋਂ ਪਹਿਲਾਂ ਫਿਰ।
ਡਰੇ ਨਹੀਂ ਉਦੋਂ? ਡਰ ਨਹੀਂ ਲੱਗਿਆ ਉਦੋਂ? ਕਿਉਂ ਲੋਕੀ ਪਹਿਲਾਂ ਡਰਾ ਵੀ ਪਾ ਦਿੰਦੇ ਆ ਵੀ ਕਰੰਟ ਲੱਗ ਜੂ।
ਨਹੀਂ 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 ਡਰੇ। ਫਿਰ ਉਹਨਾਂ ਨੇ ਬ- ਬਿਜਲੀ ਫਿੱਟ ਕਰਾ ਕੇ ਬਲਮ ਚੜਾ ਤੇ ਫਿਰ ਉਹ ਆਂਹਦੇ ਵੀ ਅਸੀਂ ਪਹਿਲਾਂ ਬੰਦ ਕਰਦੇ ਭਾਈ, ਅਸੀਂ ਹੁਣ ਸੁੱਚ ਲਾਵਾਂਗੇ। ਹੋਕਾ ਦਿੱਤਾ ਵੀ ਦੋ ਘਰਾਂ ਦੇ ਤਿੰਨਾਂ ਦੇ ਸੀ ਬਸ, ਉਹ ਤਾਂ ਮਗਰੋਂ ਲਵਾਈਆਂ ਲੋਕਾਂ ਨੇ।
ਪਰ ਉਹ ਬਿਜਲੀ ਬਾਹਲੀ ਸੀ ਨਾ ਫਿਰ ਤੇਜ਼ ਇੱਕਦਮ।
ਹਾਂ। ਹਾਂ, ਤੇ ਫੇਰ ਉਹ ਛੱਡੇ ਵੀ ਜਦੋਂ ਨਾ ਮੈਂ ਸੋ ਛੱਡਤੀ, ਫੇਰ ਛ- ਚਲਾ ਕੇ ਦੇਖੇ।
ਫਿਰ ਤਾਂ ਰੌਣਕ ਲੱਗ ਗਈ ਹੋਣੀ।
ਰੌਣਕ ਵੀ ਉਹ ਵਿਹੜੇ ਦੀਆਂ ਬਾਬੇ ਬੂਟੀ ਕੇ ਬਾਬੇ ਫਲਾਣੇ ਕੇ ਚਾ ਚੱਲ ਪਏ, ਉਹ ਵੇਖ ਚੱਲ ਪਏ। ਚਾਨਣ ਕਿੱਡਾ ਤੇਜ਼ ਹੁੰਦਾ ਬਿਜਲੀ ਦਾ, ਕਿੱਥੇ ਦਾ ਲਾਟਣਾ ਦੇ ਦੀਵੇ ਲਾਉਂਦੀਆਂ, ਕਿੱਥੇ ਉਹ ਚਵਾਰੇ ਦੇ ਮੂਹਰੇ।
ਸਾਰੇ ਜਣੇ ਆਏ ਆ, ਵਾਹ ਓਏ ਦਿਨ।
ਹਾਂ, ਉਹ ਚਵਾਰੇ ਦੇ ਮੂਹਰੇ ਰੈਟ ਜਦੋਂ ਛੱਡੀ, ਬਾਹਰਲੇ ਘਰ ਛੱਡੀ, ਪਰ ਦੂਜੇ ਛੱਡੀ, ਬਾਹਰਲਾ ਘਰ ਕਹਿ ਦਿੰਦੇ ਸੀ ਦੂਜਾ ਛੱਡੀ, ਤਿੰਨ ਤਿੰਨਾਂ ਘਰਾਂ 'ਚ ਛੱਡੀਆਂ, ਬਾਹਰੋਂ ਚੜਾ ਤੇ ਸੀ ਸਾਰੇ ਲੈ ਲੈ ਚਾਹ ਨਾਲ।
ਵਾੜੇ।
ਫੇਰ ਇੱਕ ਉਦੋਂ ਬਾਅਦ ਫਿਰ ਮਹੀਨੇ ਦੋ ਮਹੀਨਿਆਂ ਤੋਂ ਧਾਰਲੇ ਨੇ ਭਰਿਆ, ਇੱਕ ਗੋਰਕਿਆਂ ਨੇ ਭਰਿਆ।
ਅੱਛਾ।
ਹਾਂ, ਫਿਰ ਉਹਨਾਂ ਨੇ ਫੇਰ ਲੋਕਾਂ ਨੇ ਲਵਾਏ।
ਜਦੋਂ ਤੁਸੀਂ ਸਭ ਤੋਂ ਪਹਿਲਾਂ ਇਕੱਲੇ ਬੱਲਬ ਹੀ ਲਾਏ ਸੀ?
ਬਲਮ ਹਾਂ, ਟੂਪਾਂ ਵੀ ਸੀ।
ਪਹਿਲਾਂ ਤਾਂ ਬੱਲਬ ਹੀ ਲੱਗੇ।
ਬਲਮ ਹੀ ਹੁੰਦੇ ਸੀ ਪਹਿਲਾਂ।
ਇੰਨਾ ਹੀ ਪਤਾ ਵੀ ਇਹ ਤੇ ਬੱਲਬ ਹੀ ਜਗਦਾ, ਇੰਨਾ ਹੀ ਪਤਾ ਹੋਣਾ ਉਦੋਂ।
ਹਾਂ, ਹਾਂ, ਹਾਂ।
ਹੋਰ ਤਾਂ ਨਹੀਂ ਕੁਛ ਉਦੋਂ ਹੋਣਾ ਗਾ।
ਨਹੀਂ, ਉਦੋਂ ਫਿਰ ਪੱਖੇ ਪੁੱਖੇ ਤਾਂ ਬਾਅਦ ਚ।
ਬਾਹਲੇ ਚਿਰ ਬਾਅਦ ਆਏ ਆ, ਹੌਲੀ ਹੌਲੀ ਪਤਾ ਲੱਗਿਆ।
ਬਾਅਦ, ਹਾਂ, ਪੱਖੇ ਤਾਂ ਫਿਰ ਸ਼ਹਿਰਾਂ 'ਚ ਤਾਂ ਸੀਗੇ ਸੀਗੇ ਪੱਖੇ, ਸ਼ਹਿਰਾਂ 'ਚ ਵੀ ਬਿਜਲੀ ਘੱਟ ਹੀ ਹੁੰਦੀ
ਮੈਂ ਦੇਖੀ ਆ ਨਾਨਕੇ ਉਹ ਕਾਲੀਆਂ ਜਿਹੀਆਂ ਸੁੱਚਾਂ ਥੱਲੇ ਨੂੰ ਕਰਨ ਉਹ ਲੱਗੀ ਫਿਟਿੰਗ ਹੁੰਦੀ ਸੀ ਨਾ।
ਹਾਂ, ਹਾਂ, ਹਾਂ। ਮੈਂ ਸੁੱਚ- ਮੈਂ ਸੁੱਚ ਉਹਦੀ ਕਰਾ ਦੇ, ਉਹ ਤਾਂ ਨਾਲ ਹੀ ਦਰਵਾਜ਼ੇ ਚ ਲਾ।
ਉਹ ਕਦੋਂ ਕਰਾਈ ਸੀ ਫਿਟਿੰਗ? ਜਦੋਂ ਦਰਵਾਜ਼ਾ ਪਾਇਆ ਸੀ, ਚਵਾਰਾ ਪਾਇਆ ਸੀ।
ਹਾਂ, ਉਹ ਤਾਂ ਪਹਿਲਾਂ ਪਾਇਆ ਵੈਸੇ ਸਾਡਾ ਦਰਵਾਜ਼ਾ ਚਵਾਰਾ ਤਾਂ ਬਰਾਂਡਾ, ਉਹਦੇ ਵਿੱਚ ਦਰਵਾਜ਼ੇ 'ਚ ਮੈਂ ਸੁੱਚ ਲਾ ਗਏ ਨਾ ਮੀਟਰ ਲਾ ਗਏ ਉੱਥੇ, ਇੱਕ ਪਾਸੇ ਮੇਨ ਸੁੱਚ, ਇੱਕ ਪਾਸੇ ਮੀਟਰ।
ਹਾਂ।
ਨਾਲ ਹੀ ਲਾ ਗਏ ਸੀ ਸਾਰੇ ਘਰਾਂ। ਉਹ ਜਦੋਂ ਕਿਤੇ ਕੋਈ ਫਿਊਜ਼ ਉੱਡ ਜਾਂਦਾ, ਉਹਨੂੰ ਤਾਂ ਮੈਂ ਉਸ ਨੂੰ ਚੱਕ ਕੇ ਫਿਊਜ਼ ਪਾ ਦਿੰਦੇ ਫਿਊਜ਼ ਐਂ ਤਾਂ।
ਨਹੀਂ, ਸੁੱਚਾਂ ਫਿਟਿੰਗਾਂ ਵਾਲੀਆਂ ਮੈਂ ਮਾਮੀ ਕੇ ਦੇਖੀਆਂ ਗਈਆਂ, ਜਿਹੜਾ ਆਪਣੀਆਂ ਆ ਚਿੱਟੀਆਂ ਜਿਹੀਆਂ ਸੁੱਚਾਂ ਹੁੰਦੀਆਂ, ਕਾਲੀਆਂ ਹੁੰਦੀਆਂ ਸੀ।
ਕਾਲੀਆਂ ਹੁੰਦੀਆਂ ਸੀ, ਕੋਈ ਚਿੱਟੀਆਂ ਲਾ ਲਾਂਦਾ, ਕੋਈ ਕਾਲੀਆਂ ਲਾ ਲਾਂਦਾ, ਕਾਲੇ ਹੁੰਦੇ ਸੀ ਜ਼ਿਆਦਾ।
ਗੋਲ ਜਿਹੀਆਂ। ਕਾਲੀਆਂ ਹੁੰਦੀਆਂ
ਹਾਂ, ਜ਼ਿਆਦਾ ਕਾਲੇ ਤੋਂ ਉਹ ਜਿਹੜੇ ਬਲਮ ਨੇ ਆਪਾਂ ਜਿਹਦੇ ਚ ਪਾਉਂਦੇ ਆ ਹੋਟਲ ਹਾਂ, ਉਹ ਵੀ ਕਾਲੇ ਹੁੰਦੇ ਸੀ ਤੇ ਜਿਹੜੀਆਂ ਟੂਪਾਂ ਦੇ ਲਾਏ ਸੀ ਉਹ ਵੀ ਕਾਲੇ ਹੁੰਦੇ ਸੀ, ਚਿੱਟੀਆਂ ਕੋਈ ਹੁੰਦੀਆਂ ਸੀ।
ਹਾਂ, ਪਲੱਗ, ਹਾਂ। ਕਾਲੇ ਫਿਰ ਤਾਂ ਲੋਕੀ ਕਈ ਦਿਨ ਤੁਹਾਡੇ ਬਾਹਰ ਮੂਹਰੇ ਟੱਪ ਟੱਪ ਕੇ ਦੇਖਣ
ਹਾਂ ਹਾਂ, ਵੇਖਣ ਕੋਠਿਆਂ ਤੇ ਚੜ ਚੜ ਸਾਰੇ ਪਿੰਡ ਨੇ ਵੇਖਿਆ, ਸਾਰਾ ਪਿੰਡ ਤਹਾਂ ਕੋਠਿਆਂ ਤੇ ਚੜ ਚੜ ਬਲਮ, ਉਹ ਚਵਾਰੇ ਦਾ ਬਲਮ ਸਾਰੇ ਪਿੰਡ 'ਚ ਦੀਦਾ ਸੀ ਨਾ ਚਾਨਣਾ।
ਹਾਂ।
ਹੋਰ ਪਿੰਡ 'ਚ ਤਾਂ ਰਹਿ ਕਿਸੇ ਨੇ ਕਰਾ। ਹਾਂ ਹਾਂ, ਸਾਰੇ ਪਿੰਡ ਦੇ ਵਿੱਚ ਸਾਰੇ ਹਾਂ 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 ਸਾਰੇ।
ਬੁੱਢੀ ਕੇ ਬੁੱਢੀ ਕੇ ਵੱਜਦੇ ਵੇ। ਦਿਨ ਚੜ ਗਿਆ ਓਏ।
ਹਾਂ।
ਆਹੀਂ ਕਰਦੇ ਨੇ, ਦਿਨ ਚੜ ਗਿਆ ਓਏ।
ਬਾਬੇ ਬੁੱਢੀ ਕੇ ਵੇਖ ਪਰ ਮਜ਼ਾਕ, ਉਹ ਚਾਨਣ ਹੋ ਗਿਆ, ਉਹ ਵੇਖੋ ਸਾਰੀਆਂ ਵਿਹੜੇ ਦੀਆਂ। ਹਾਂ, ਆ ਛੋਟੀ ਛੋਟੀ ਕੇ ਸਾਰੇ ਮਰ ਵੀ ਅੰਦਰ ਹੁੰਦੇ ਸੀ, ਹੁਣ ਜਿਹੜੇ ਖਿੱਲਰ ਕੇ ਮੂਹਰੇ ਅੱਗਾ ਰੋਕ ਲਿਆ।
ਤੇ ਉਹ ਬਿਜਲੀ ਵੀ ਤੇ ਪਾਣੀ ਕਿੰਨਾ ਲਿਆਇਆ ਸੀ ਪਹਿਲਾਂ? ਪਾਣੀ ਨਲਕਾ?
ਨਲਕਾ ਤਾਂ ਇਹ ਸਾਡੇ ਬਾਹਰ ਚ ਇਕੱਠਾ ਲੱਗਿਆ ਸੀ ਸਾਰੇ ਘਰਾਂ ਦਾ।
ਹਾਂ, ਉਦੋਂ ਕਈ ਕਈ ਘਰ ਇਕੱਠੇ ਲਗਾਉਂਦੇ ਹੁੰਦੇ ਸੀ।
ਹਾਂ ਹਾਂ, ਇਕੱਠੇ। ਇਹ ਮੇਰਾ ਚਾਚਾ ਹੀ ਸਾਨੂੰ ਸਮਾਨ ਲਿਆਉਂਦਾ ਸੀ, ਮਗਰੋਂ ਦੇ ਦਿੰਦੇ ਪੈਸੇ। ਹਾਂ, ਜਿਹੜਾ ਉਤਲੀ ਪੱਤਣ ਉਹਦਾ ਦਸ ਦਸ ਰੁਪਏ ਦੇ ਦਿੰਦੇ, ਤਿੰਨ ਸੌ ਦਾ ਆ ਜਾਂਦਾ ਸੀ। ਤੇ ਜਿਹੜਾ ਥੱਲੇ ਵਾਲੀ ਪੱਤਣ ਦਾ ਸੀ ਉਹਦੇ ਜ਼ਿਆਦੇ ਲੱਗੇ ਸੀ।
ਜਿਹੜਾ ਉਹ ਪਾਣੀ ਵਾਲਾ ਡੱਗ ਜਿਹਾ ਬਣਾਇਆ ਹੋਇਆ ਸੀ, ਉਹ ਨਲਕੇ ਤੋਂ ਭਰ ਲੈਂਦੇ ਸੀ ਕਿ ਫਿਰ ਭਰਨੋਂ ਹਟ ਗਏ ਜੇ ਨਲਕਾ ਲੱਗ ਗਿਆ ਸੀ?
ਨਲਕਾ ਲਾ- ਉਹ ਹੌਦ?
ਹਾਂ, ਹੌਦ।
ਉਹ ਖੂਹ ਤੋਂ ਭਰਦੇ ਹੁੰਦੇ ਸੀ।
ਅੱਛਾ।
ਖੂਹ ਤੋਂ ਗੱਡੀ ਪਾ ਕੇ ਜਾਂਦੇ ਸੀ, ਕੁਛ ਤੌੜੇ ਲਿਆਉਂਦੇ ਸੀ।
ਤੇ ਜੇ ਨਲਕਾ ਲੱਗ ਗਿਆ ਸੀ ਉਦੋਂ ਹਟ ਗਏ ਸੀ?
ਫੇਰ ਤਾਂ ਹਟ ਗਏ ਸੀ।
ਉਹ ਹੌਦ ਜਿਹਾ ਹੁਣ ਤੱਕ ਰਿਹਾ ਸੀ ਹਨਾ ਉਹ ਮਾਮੀ?
ਹਾਂ, ਫੇਰ ਤਾਂ ਕਿਹਨੇ ਭਰਨਾ ਸੀ? ਉਹ ਤਾਂ ਹਾਂ, ਇਹਨਾਂ ਨੇ ਢਾਇਆ ਉੱਥੇ।
ਉਹ ਲੀਕ ਨਹੀਂ ਹੋਇਆ ਨਾ, ਜਿਵੇਂ ਅੱਜ ਕੱਲ ਲੀਕ ਲਾਕ ਹੋ ਜਾਂਦੇ ਆ।
ਨਾ ਨਾ, ਉਹ ਲੀਕ ਨਹੀਂ ਹੋਇਆ ਸੀ, ਕਿਤੋਂ ਭੋਰਾ ਵੀ ਨਹੀਂ ਹੋਇਆ ਸੀ।
ਹੁਣ ਤਾਂ ਉਹਦੇ ਚ ਆਉਣ ਲੱਗ ਪੈਂਦੇ ਦੇਖ ਲਓ।
ਹੂੰ, ਨਾ ਨਾ, ਹਾਂ, ਉਹ ਬਣਾਉਣੇ ਨਹੀਂ ਬਣਾਉਣੇ ਨਹੀਂ ਆਉਂਦੇ ਕਿਸੇ ਨੂੰ।
ਸਾਲ ਦੋ ਸਾਲ ਤੋਂ ਵੀ ਹਾਂ।
ਉਹ ਤਾਂ ਲੈ, ਉਹ ਤਾਂ ਮੈਂ ਛੋਟੀ ਹੁੰਦੀ ਤੋਂ ਕਿਤੇ ਬਣਾਇਆ ਹੋਣਾ, ਮੈਨੂੰ ਸੁਰਤ ਨਹੀਂ ਆਈ ਇੰਨੀ।
ਸਮਾਨ ਨਕਲੀ ਆ।
ਤੇ ਦੇਖ ਲੈ, ਉਹ ਭਰਦੇ ਹੁੰਦੇ ਸੀ ਐ ਸਾਬਤ ਗੱਡੀ ਪੈ ਜਾਂਦੀ, ਤੌੜੇ ਭਰ ਜਾਂਦੇ।
ਮੈਂ ਵੀ ਦੇਖਿਆ ਹੀ ਆ ਹੋਣਾ, ਤੇ ਉਹ ਬਿਲਕੁਲ ਨਹੀਂ ਕਿਉਂ ਦਾ ਭੋਰਾ ਸ਼ੋਰਾ ਵੀ ਨਹੀਂ ਸਿੱਟਦੇ।
ਜਮਾ ਹੀ ਨਹੀਂ ਉਹਨਾਂ ਨੇ। ਉਹਨਾਂ ਨੇ ਥਾਂ ਲਿਆ, ਉਹ ਸਾਬਤ ਹੀ ਐਂ ਲੱਦ ਕੇ ਸਿੱਟਤਾ ਸੀ। ਮੈਂ ਕਿਹਾ ਤੁਸੀਂ ਚੱਕ ਲਿਆਉਂਦੇ।
ਅੱਛਾ।
ਹਾਂ, ਸਾਬਤਾ ਹੀ ਐਂ।
ਲੈ ਨਿਸ਼ਾਨੀ ਸੀ ਸਮਾਂ ਦੀ।
ਆ ਲਿਆਏ ਨਹੀਂ ਇਹ, ਇਹ ਜੀ ਇਹ ਚੱਕਣ ਦੇ ਮਾਰੇ।
ਪੁਰਾਣੀਆਂ ਚੀਜ਼ਾਂ, ਸਹੀ ਗੱਲ ਆ।
ਜਿਵੇਂ ਹੁਣ ਆਪਾਂ ਵੀ ਚੱਕਣ।
ਮਾਮੇ ਚਾਚੇ ਨੇ ਵੀ ਵਧੀਆ ਬਣਾਇਆ ਵੈਸੇ, ਤੇ ਚਾਚੇ ਨੇ ਬਣਿਆ ਤਾਂ ਨਹੀਂ, ਉਹ ਡਿੱਗੀ ਟਰੈਕਟਰ ਤੋਂ ਚਕਾ ਲਈ ਸੀ।
ਹਾਂ। ਵਾਹੋ, ਬਸ ਫੇਰ ਸਾਡਾ ਬਣਿਆ ਤਾਂ ਇਹਨਾਂ ਨੇ ਪੱਟ ਕੇ ਸਿੱਟਤਾ ਸੀ।
ਹੂੰ।
ਕਿਉਂ ਉਹ ਐ ਥੱਲੇ ਕੰਧਾਂ ਕੱਢ ਕੇ।
ਉਹਦਾ ਬਣਿਆ ਤਾਂ ਨਹੀਂ ਨਿਕਲਿਆ ਆਉਂਦਾ ਹੁੰਦਾ
ਹਾਂ, ਨਿਕਲਿਆ ਆਉਂਦਾ, ਹਾਂ, ਪਰ ਉਹਨਾਂ
ਇਹ ਚੱਜ ਦਾ ਬਣਾਇਆ ਹੁੰਦਾ ਫਿਰ ਤਾਂ ਨਿਕਲੇ ਆਉਂਦਾ।
ਨਿਕਲਦਾ ਉਦੋਂ ਕਿਹੜਾ ਲੀਕ ਕਰਿਆ ਸੀ, ਕਿਤੇ ਭੋਰਾ ਨਹੀਂ ਕਰਿਆ ਸੀ ਲੀਕ। ਅੱਗੇ ਹੌਦੀ ਇਹੋ ਜਿਹੀ ਬਣਾਉਂਦੇ ਸੀ ਮਿਸਤਰੀ, ਸੀਮੈਂਟ ਹੀ ਵਧੀਆ ਸੀ, ਲੈਂਦੇ ਲੁੰਦੇ ਨਹੀਂ ਸੀ ਅੱਗੇ।
ਸੀਮੈਂਟ ਵਧੀਆ ਸੀ ਨਾ, ਇੱਟ ਨੂੰ ਸੋਰਾ ਵੀ ਨਹੀਂ ਲੱਗਦਾ ਸੀ।
ਹੂੰ, ਨਾ, ਤੇ ਹੁਣ ਪਤਾ ਨਹੀਂ ਕਿਉਂ ਐ ਧਰਤੀ 'ਚ ਪਾਣੀ ਸੋਰੇ ਵਾਲਾ ਹੋ ਗਿਆ ਸਾਰਾ।
ਸੋਰਾ ਹੀ ਸੋਰਾ ਹੋਇਆ ਪਿਆ।
ਹੂੰ, ਉਦੋਂ ਨਹੀਂ ਸੀ।
ਅੱਜ ਇੰਨੀਆਂ ਗੱਲਾਂ ਹੀ, ਬਾਕੀ ਗੱਲਾਂ ਲੈ ਕੇ ਆਵਾਂਗੇ ਫਿਰ ਕਦੇ। ਸਤਿ ਸ੍ਰੀ ਅਕਾਲ ਜੀ।